ਬਈ ਪਹਿਲਾਂ ਤਾਂ ਤੁਹਾਡੀਆਂ ਤਾੜੀਆਂ ਦਾ ਧੰਨਵਾਦ। ਮਸ਼ਕੂਰ ਹਾਂ ਜੀ ਮੈਂ, ਸਨਮਾਨ ਦੇ ਰਹੇ ਨੇ ਸਾਡੇ ਮਾਨਯੋਗ ਐਮਐਲਏ ਸਾਹਿਬ। ਮੈਂ
ਸਨਮਾਨ ਹੋਣ ਜਾ ਰਹੇ ਆ ਨਾਲ ਨਾਲ ਉਹ ਵੀ, ਤੇ ਕੋਸ਼ਿਸ਼ ਕਰਾਂਗੇ ਵਿੱਚ ਵੀ ਸਾਡਾ ਟੀਟਾ ਵੈਲੀ ਉਹ ਵੀ ਆਪਣੀ ਕੋਈ ਐਂਟਰੀ ਜ਼ਰੂਰ ਪੇਸ਼ ਕਰਨਗੇ। ਪ੍ਰਧਾਨ ਸਾਹਿਬ ਸ਼੍ਰੀਮਾਨ ਰਾਜਕੁਮਾਰ ਸ਼ਰਮਾ ਜੀ, ਪ੍ਰਧਾਨ ਕਾਲੀ ਮਾਤਾ ਮੰਦਿਰ, ਔਰ ਉਹਨਾਂ ਦਾ ਧੰਨਵਾਦ। ਸਾਡੇ ਗੌਰਵੀਰ ਜੀ, ਉਹਨਾਂ ਦਾ ਧੰਨਵਾਦ। ਐਮਐਲਏ ਸਾਹਿਬ ਦੁਬਾਰਾ ਫੇਰ ਬਹਿ ਕੇ ਕਹਿੰਦੇ ਪਹਿਲਾਂ ਸੁਣ ਲਈਏ, ਬਾਕੀ ਗੱਲਾਂ ਬਾਅਦ ਚ, ਪਹਿਲਾਂ ਗੀਤ ਜ਼ਰੂਰੀ ਹੈ।
ਗੋਇਲ ਸਾਹਿਬ, ਦਾਰੂ ਬੜੀ ਮਾੜੀ ਚੀਜ਼ ਹੈ, ਜਨਾਨੀਆਂ ਕਹਿੰਦੀਆਂ। ਇੰਨੀ ਵੀ ਨਹੀਂ ਮਾੜੀ ਯਾਰ ਜਿੰਨਾ ਇਹ ਕਹਿੰਦੀਆਂ। ਮੁੰਡਾ ਜੰਮ ਜੇ ਮਾੜੀ ਮੋਟੀ ਪੀ ਲੈਣੀ ਚਾਹੀਦੀ ਹੈ। ਮੁੰਡੇ ਦਾ ਮੰਗਣਾ ਹੋ ਜੇ, ਵਿਆਹ ਹੋ ਜੇ, ਫਿਰ ਵੀ ਕੋਈ ਡਰ ਨਹੀਂ ਹੁੰਦਾ। ਮੁੰਡੇ ਦੇ ਮੁੰਡਾ ਹੋ ਜੇ ਤਾਂ ਵੀ ਕਿਸੇ ਖੁਸ਼ੀ 'ਚ ਮਾੜੀ ਮੋਟੀ ਮਾੜੀ ਚੀਜ਼ ਨਹੀਂ ਹੈ। ਜੇ ਐਡੀ ਮਾੜੀ ਚੀਜ਼ ਹੁੰਦੀ ਤਾਂ ਹਰ ਮੋੜ ਤੇ ਠੇਕਾ ਨਾ ਹੁੰਦਾ। ਮੇਰੇ ਕਹਿਣ ਤੋਂ ਭਾਵ ਹੈ, ਹਾਂਜੀ ਬੋਲਣਾ ਬੇਟਾ ਕੁਛ।
ਔਰ ਸਾਡੇ ਵਿਚਕਾਰ ਸਰਪੰਚ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਡਸਕਾ ਸਾਡੇ ਵਿਚਕਾਰ ਪਹੁੰਚੇ, ਧੰਨਵਾਦ। ਸੋ ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਹੋਰ ਬਹੁਤ ਸਾਰੇ ਸੱਜਣ ਪਹੁੰਚੇ ਹੋਏ ਆ, ਜੀ ਆਇਆਂ ਨੂੰ, ਆਓ ਜੀ।
ਅੱਜ ਕੱਲ ਬੜਾ ਰੌਲਾ ਪਿਆ ਹੈ ਨੈਟ ਤੇ, ਤੁਸੀਂ ਦੇਖਦੇ ਹੋ ਕਿ ਨਸ਼ੇ ਬੜੀ ਬੁਰੀ ਚੀਜ਼ ਹੈ। ਕਿੱਲ ਲੱਗਿਆ ਪਿਆ ਸਰਕਾਰਾਂ ਦਾ ਵੀ, ਹੋਰ ਵੀ ਜਿਹੜੇ ਲੋਕ ਇਸ ਇਹੋ ਜਿਹੇ ਕੰਮ ਦੇ ਖਿਲਾਫ ਨੇ। ਕਹਿਣ ਤੋਂ ਭਾਵ ਹੈ ਨਸ਼ਾ ਬੜੀ ਮਾੜੀ ਚੀਜ਼ ਹੈ। ਮੈਂ ਅੱਜ ਦੇ ਦੌਰ ਦੀ ਗੱਲ ਕਰ ਰਿਹਾ, ਜਿਹੜਾ ਗੀਤ ਆਪ ਜੀ ਦੇ ਚਰਨਾਂ 'ਚ ਕਹਿਣ ਲੱਗਾ, ਇਹ 35 ਕੁ ਸਾਲ ਪਹਿਲਾਂ ਮੇਰੀ ਕੈਸਟ ਆਈ ਸੀ ਖੀਰ ਬਦਾਮਾਂ ਵਾਲੀ ਟੀ ਸੀਰੀਜ਼ ਦੇ ਵਿੱਚੋਂ। ਮੈਂ ਉਸ ਵੇਲੇ ਮੁਹਿੰਮ ਸ਼ੁਰੂ ਕੀਤੀ ਸੀ। ਮੇਰੇ ਗੀਤ ਦਾ ਮਕਸਦ ਸੀਗਾ ਇਹਦਾ, ਜਿਹੜੇ ਦੀ ਤੁਸੀਂ ਫਰਮਾਇਸ਼ ਕਰਦੇ ਹੋ, ਕਿ ਦਾਰੂ ਕਿੰਨੀ ਮਾੜੀ ਚੀਜ਼ ਹੈ ਤੇ ਇਹਨੂੰ ਪੀਣ ਵਾਲੇ ਲੋਕ ਕਿਵੇਂ ਆਪਣੀ ਜੇਬ ਦਾ, ਕਿਵੇਂ ਆਪਣੀ ਜਵਾਨੀ ਦਾ, ਕਿਵੇਂ ਆਪਣੀ ਜਾਇਦਾਦ ਦਾ ਨੁਕਸਾਨ ਕਰਦੇ ਹੈ ਤੇ ਕਿਵੇਂ ਆਪਣੇ ਪਰਿਵਾਰਾਂ ਨੂੰ ਡਿਸਟਰਬ ਕਰਦੇ ਆ। ਸਮਾਜ ਦਾ ਜਿਹੜੀ ਉਹਨਾਂ ਦੀ ਇੱਜ਼ਤ ਜਿੰਨੀ ਕੁ ਹੁੰਦੀ ਆਪਾਂ ਨੂੰ ਪਤਾ ਹੀ ਹੈ। ਮੈਂ ਇਹ ਗੀਤ ਗਾਇਆ ਸੀ ਇਸ ਮਕਸਦ ਲਈ ਕਿ ਮੇਰਾ ਗੀਤ ਤੁਸੀਂ ਸੁਣਨਾ ਨਹੀਂ, ਵੇਖਣਾ ਹੈ ਕਿ ਦਾਰੂ ਪੀ ਕੇ ਬੰਦਾ ਕੀ ਕਰਤੂਤ ਕਰਦਾ ਹੈ। ਮੈਂ ਸਮਝਦਾ ਕਿ ਮੇਰਾ ਇਹ ਗੀਤ ਸੁਣ ਕੇ ਜਾਂ ਵੇਖ ਕੇ ਜੇ ਦੁਨੀਆ ਦੇ ਕਿਸੇ ਇੱਕ ਬੰਦੇ ਨੇ ਵੀ ਦਾਰੂ ਛੱਡਤੀ ਤਾਂ ਮੈਂ ਸਮਝੂੰਗਾ ਮੈਂ ਆਪਣੇ ਜੀਵਨ ਦੇ ਮਕਸਦ ਦੇ ਵਿੱਚ ਕਾਮਯਾਬ ਰਿਹਾ। ਲੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਸੌਰਵ ਗੋਇਲ, ਜ਼ੋਰਦਾਰ ਜ਼ੋਰਦਾਰ, ਤੇ ਪੂਰਨ ਚੰਦ ਜਮਲੇ ਦੇ ਨਾਂ ਤੋਂ। ਲੋ ਮੇਰਾ ਇੱਕ ਇਤਿਹਾਸਕ ਗੀਤ ਜਦੋਂ ਇਹ ਵਾਇਰਲ ਹੋਇਆ, ਗਾਉਂਦਾ ਤਾਂ ਮੈਂ ਉਸ ਤੋਂ ਵੀ 25-30 ਸਾਲ ਪਹਿਲਾਂ ਸੀ। 7-8 ਸਾਲ ਪਹਿਲਾਂ ਕਿਸੇ ਬੰਦੇ ਨੇ, ਪਤਾ ਨਹੀਂ ਉਹਨੂੰ ਕੀ ਪ੍ਰੋਬਲਮ ਹੋਣੀ ਹੈ, ਉਹਨੇ ਟਿੱਕ ਕਰਕੇ ਵਾਇਰਲ ਕਰਤਾ ਵੀ Hakam Bakhtariwala Punjab ਦਾ ਬੜਾ ਬੇਵਕੂਫ ਆਰਟਿਸਟ ਹੈ ਤੇ ਇਹ ਦਾਰੂ ਪੀ ਕੇ ਸਟੇਜ ਤੇ ਦੇਖੋ ਕੀ ਕਰ ਰਿਹਾ ਹੈ। ਬਸ਼ਰਤੇ ਕਿ ਮੇਰੇ ਸਾਰੇ ਅਜ਼ੀਜ਼ ਬੈਠੇ, ਮੇਰਾ ਸਾਰਾ ਭੈਣ ਭਰਾ ਔਰ ਪੂਰੇ ਪੰਜਾਬ ਨੂੰ ਪਤਾ ਹੈ ਕਿ ਮੈਂ ਕੋਲਡ ਡਰਿੰਕ ਨਹੀਂ ਪੀਂਦਾ, ਡਰਿੰਕ ਤਾਂ ਕਿੱਥੋਂ ਪੀ ਲੂੰਗਾ। ਮੇਰਾ ਮਕਸਦ ਸਿਰਫ ਗੀਤ ਸੀ, ਤੁਹਾਡਾ ਗੀਤ ਤੁਹਾਡੇ ਤੱਕ ਪਹੁੰਚਾਉਣਾ, ਤੇ ਇੰਨਾ ਜ਼ੋਰਦਾਰ ਉਹ ਬੰਦੇ ਨੇ ਤੁਹਾਡੇ ਚਰਨਾਂ 'ਚ ਪਹੁੰਚਾਇਆ ਕਿ ਮੈਨੂੰ ਸ਼੍ਰੋਮਣੀ ਸ਼ਰਾਬੀ ਦਲ ਬਣਾਤਾ ਪੰਜਾਬ ਦਾ। ਮੇਰੇ ਕਹਿਣ ਤੋਂ ਭਾਵ ਹੈ, ਲਓ ਉਹੀ ਗੀਤ ਤੁਹਾਡੀ ਸੇਵਾ 'ਚ ਪਰਫਾਰਮ ਕਰ ਰਹੇ ਹਾਂ। ਇਕਾਗਰ ਹੋ ਕੇ ਮੇਰੇ ਵੱਲ ਧਿਆਨ ਦਿਓ ਕਿ ਸ਼ਰਾਬੀ ਕਿਵੇਂ ਕਰਦਾ।
ਰੋਲ ਤੀ ਜਵਾਨੀ ਮੇਰੀ ਲੱਗ ਜੂਗਾ ਪਤਾ ਜਦੋਂ ਪੇਕਿਆਂ ਨੂੰ ਤੁਰ ਗਈ ਮੈਂ ਅੱਕ ਕੇ। ਰੋਲ ਤੀ ਜਵਾਨੀ ਮੇਰੀ ਲੱਗ ਜੂਗਾ ਪਤਾ ਜਦੋਂ ਪੇਕਿਆਂ ਨੂੰ ਤੁਰ ਗਈ ਮੈਂ ਅੱਕ ਕੇ। ਤੈਨੂੰ ਵੱਡਿਆ ਸ਼ਰਾਬੀਆ ਨਿੱਤ ਠੇਕੇ ਤੋਂ ਲਿਆਉਣਾ ਪੈਂਦਾ। ਤੈਨੂੰ ਵੱਡਿਆ ਸ਼ਰਾਬੀਆ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ। ਵੇ ਨਿੱਤ ਵੱਡਿਆ ਸ਼ਰਾਬੀਆ।
ਹਰ ਕੇ ਗਲੀ ਮੇਰੀ ਪੀਤੀ ਨਾ ਉਤਾਰ, ਤੇਰਾ ਬੋਲ ਜਾਂਦੇ ਕਾਲਜੇ ਨੂੰ ਚੱਕਦਾ। ਹਰ ਕੇ ਗਲੀ ਮੇਰੀ ਪੀਤੀ ਨਾ ਉਤਾਰ, ਤੇਰਾ ਬੋਲ ਜਾਂਦੇ ਕਾਲਜੇ ਨੂੰ ਚੱਕਦਾ। ਉਹ ਗੱਲ ਸੁਣਨੀ ਮਜਾਜਣਾ ਕਰਨਾ ਨਹੀਂ ਕਰ ਕਰਨਾ ਖਰਾਬ ਮੂਡ ਜੱਟ ਦਾ ਨੀ, ਗੱਲ ਸੁਣਨੀ ਮਜਾਜਣੇ। ਕਰਨਾ ਖਰਾਬ ਮੂਡ ਜੱਟ ਦਾ ਨੀ, ਗੱਲ ਸੁਣਨੀ ਮਜਾਜਣੇ।
ਰੋਲ ਤੀ ਜਵਾਨੀ ਮੇਰੀ ਲੱਗ ਜੂਗਾ ਪਤਾ ਜਦੋਂ ਪੇਕਿਆਂ ਨੂੰ ਤੁਰ ਗਈ ਮੈਂ ਅੱਕ ਕੇ। ਰੋਲ ਤੀ ਜਵਾਨੀ ਮੇਰੀ ਲੱਗ ਜੂਗਾ ਪਤਾ ਜਦੋਂ ਪੇਕਿਆਂ ਨੂੰ ਤੁਰ ਗਈ ਮੈਂ ਅੱਕ ਕੇ। ਤੈਨੂੰ ਵੱਡਿਆ ਸ਼ਰਾਬੀਆ ਨਿੱਤ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਕਿਵੇਂ ਮੁੰਡਿਆ ਪਿਆ ਕਰਾਂ। ਤੈਨੂੰ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਹਾਏ ਮੁੰਡਿਆ ਸ਼ਰਾਬੀਆ।
ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ, ਤੇਰਾ ਬੋਲ ਜਾਂਦਾ ਕਾਲਜੇ ਨੂੰ ਚੱਟਦਾ। ਕਰਕੇ ਕਲੇਸ਼ ਮੇਰੀ ਪੀਤੀ ਨਾ ਉਤਾਰ, ਤੇਰਾ ਬੋਲ ਜਾਂਦਾ ਕਾਲਜੇ ਨੂੰ ਚੱਟਦਾ। ਉਹ ਗੱਲ ਸੁਣਨੀ ਮਜ਼ਾ ਚੜ ਕਰਾ ਖਰਾਬ ਮੂਡ ਜੱਟ ਦਾ ਨੀ, ਗੱਲ ਸੁਣਨੀ ਮਜ਼ਾ ਜਣੇ। ਕਰਾ ਖਰਾਬ ਮੂਡ ਜੱਟ ਦਾ ਨੀ, ਗੱਲ ਸੁਣਨੀ ਮਜ਼ਾ ਜਣੇ।
ਨਿੱਤ ਦਾ ਹੀ ਕੰਮ ਤੂੰ ਤਾਂ ਵੈਰੀਆ ਬਣਾ ਲਿਆ। ਪਹਿਲਾਂ ਸਿੱਟੀ ਪੱਗ ਫਿਰ ਬਟੂਆ ਗਵਾ ਲਿਆ। ਨਿੱਤ ਦਾ ਹੀ ਕੰਮ ਤੂੰ ਤਾਂ ਵੈਰੀਆ ਬਣਾ ਲਿਆ। ਪਹਿਲਾਂ ਸਿੱਟੀ ਪੱਗ ਫਿਰ ਬਟੂਆ ਗਵਾ ਲਿਆ। ਕਿੰਨੇ ਚਾਵਾਂ ਨਾਲ ਸੀ ਵੇ ਬੁਲਟ ਕਢਾਇਆ, ਕਿੰਨੇ ਚਾਵਾਂ ਨਾਲ ਸੀ ਵੇ ਬੁਲਟ ਕਢਾਇਆ, ਕੋਈ ਲੈ ਗਿਆ ਹੱਥੇ ਦੇ ਮੂੰਹ ਤੱਕ ਕੇ। ਕਿੰਨੇ ਚਾਵਾਂ ਨਾਲ ਸੀ ਵੇ ਬੁਲਟ ਕਢਾਇਆ, ਕੋਈ ਲੈ ਗਿਆ ਹੱਥੇ ਦੇ ਮੂੰਹੋਂ ਤੱਕ ਕੇ। ਤੈਨੂੰ ਵੱਡਿਆ ਸ਼ਰਾਬੀਆ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਹਾਏ ਵੇ ਵੱਡਿਆ ਪਿਆ ਕਰਾ। ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਹਾਏ ਵੇ ਵੱਡਿਆ ਸ਼ਰਾਬੀਆ।
ਤਈਆਂ ਸ਼ਾਮ ਨੂੰ ਸ਼ਰਾਬੀ ਬੰਦੇ ਸਾਰਦੇ, ਦਾਰੂ ਵਾਲੇ ਕੀੜੇ ਟੋਡਾ ਢਿੱਡ ਵਿੱਚ ਮਾਰਦਾ। ਤਾਈਆਂ ਨਹੀਂ ਸ਼ਾਮ ਨੂੰ ਸ਼ਰਾਬੀ ਬੰਦੇ ਸਾਰਦੇ, ਦਾਰੂ ਵਾਲੇ ਕੀੜੇ ਟੋਡਾ ਢਿੱਡ ਵਿੱਚ ਮਾਰਦੇ। ਪਿੰਦੇ ਆ ਵਿਚਾਰੇ ਸਭ ਹੋ ਕੇ ਮਜਬੂਰ, ਜਾਣ ਬੁੱਝ ਕੇ ਕੋਈ ਨਹੀਂ ਘਰ ਪੱਟਦਾ। ਓਏ ਇੱਧਰ ਆ, ਬੋਲਦੀ ਐ ਤੇਰੀ।
ਤਾਈਓ ਨਹੀਂ ਸ਼ਾਮ ਨੂੰ ਸ਼ਰਾਬੀ ਬੰਦੇ ਸਾੜਦੇ, ਦਾਰੂ ਵਾਲੇ ਕੀੜੇ ਟੋਟਾ ਢਿੱਡ ਵਿੱਚ ਮਾਰਦੇ। ਪਿੰਡੇ ਆ ਵਿਚਾਰੇ ਸਭ ਹੋ ਕੇ ਮਜਬੂਰ, ਜਾਣ ਬੁੱਝ ਕੇ ਕੋਈ ਨਹੀਂ ਘਰ ਪੱਟਦਾ। ਪਿੰਡੇ ਆ ਵਿਚਾਰੇ ਸਭ ਹੋ ਕੇ ਮਜਬੂਰ, ਜਾਣ ਬੁੱਝ ਕੇ ਕੋਈ ਨਹੀਂ ਘਰ ਪੱਟਦਾ। ਗੱਲ ਸੁਣਨੀ ਮਜਾਜਣੇ, ਕਰਨਾ ਖਰਾਬ ਮੂਡ ਜੱਟ ਦਾ ਨੀ, ਗੱਲ ਸੁਣਨੀ ਮਜਾਜਣੇ।
ਜੱਟ ਗਈਆਂ ਗਹਿਣਿਆਂ ਦੇ ਥੱਬੇ ਡੁੱਬ ਜਾਣਿਆ, ਬੋਤਲਾਂ 'ਚ ਹੜ ਗਏ ਮਰੱਬੇ ਡੁੱਬ ਜਾਣਿਆ। ਜੱਟ ਗਈਆਂ ਗਹਿਣਿਆਂ ਦੇ ਥੱਬੇ ਡੁੱਬ ਜਾਣਿਆ, ਬੋਤਲਾਂ 'ਚ ਹੜ ਗਏ ਮਰੱਬੇ ਡੁੱਬ ਜਾਣਿਆ। ਬਖਤੜੀ ਵਾਲਿਆ ਵੇ ਮੰਨਦਾ ਨਾ ਕਹਿਣਾ,
ਨਹੀਂ ਮੰਨਦਾ।
ਬਖਤੜੀ ਵਾਲਿਆ ਵੇ ਮੰਨਦਾ ਨਾ ਕਹਿਣਾ, ਬਖਤੜੀ ਵਾਲਿਆ ਵੇ ਮੰਨਦਾ ਨਾ ਕਹਿਣਾ ਵੇ ਮੈਂ ਥੱਕ ਗਈ ਬਥੇਰਾ ਡੱਕ ਡੱਕ ਕੇ। ਬਖਤੜੀ ਵਾਲਿਆ ਵੇ ਮੰਨਦਾ ਨਾ ਕਹਿਣਾ ਵੇ ਮੈਂ ਥੱਕ ਗਈ ਬਥੇਰਾ ਡੱਕ ਡੱਕ ਕੇ। ਤੈਨੂੰ ਪੁੱਛਿਆ ਸ਼ਰਾਬੀਆ, ਤੇ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ। ਤੈਨੂੰ ਵੱਡਿਆ ਮਜਾਜਣਾ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ। ਐ ਵੱਡਿਆ ਸ਼ਰਾਬੀਆ।
ਜਾਂਦੀ ਉਦੋਂ, ਜਾਂਦੀ ਉਦੋਂ ਬਦਲ ਨੁਹਾਰ ਸਾਰੇ ਜੱਗ ਦੀ, ਚਿੱਟ ਲਾ ਕੇ ਦੁਨੀਆ ਰੰਗੀਨ ਜਿਹੀ ਲੱਗਦੀ। ਜਾਂਦੀ ਉਦੋਂ ਬਦਲ ਨੁਹਾਰ ਸਾਰੇ ਜੱਗ ਦੀ, ਚਿੱਟ ਲਾ ਕੇ ਦੁਨੀਆ ਰੰਗੀਨ ਜਿਹੀ ਲੱਗਦੀ। ਨਫੇ ਨੁਕਸਾਨ ਸਭ ਭੁੱਲ ਜਾਂਦੇ ਜਦੋਂ, ਨਫੇ ਨੁਕਸਾਨ ਸਭ ਭੁੱਲ ਜਾਂਦੇ ਜਦੋਂ, ਸੀਲ ਟੁੱਟਦੀ ਜੜਾ ਕੱਪ ਹੋਵੇ ਡੱਟ ਦਾ। ਨਫੇ ਨੁਕਸਾਨ ਸਭ ਭੁੱਲ ਜਾਂਦੇ ਜਦੋਂ, ਸੀਲ ਟੁੱਟਦੀ ਜੜਾ ਕੱਪ ਹੋਵੇ ਡੱਟ ਦਾ। ਉਹ ਗੱਲ ਸੁਣਨੀ ਮਜਾਜਣੇ, ਕਰਨਾ ਖਰਾਬ ਮੂਡ ਜੱਟ ਦਾ,
ਵੱਡਿਆ ਸ਼ਰਾਬੀਆ,
ਕਰਨਾ ਖਰਾਬ ਮੂਡ ਜੱਟ ਦਾ,
ਵੱਡਿਆ ਸ਼ਰਾਬੀਆ,
ਕਰਨਾ ਖਰਾਬ ਮੂਡ ਜੱਟ ਦਾ।
ਵੱਡਿਆ ਸ਼ਰਾਬੀਆ।